ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਆਪਾਂ ਕਰਕੇ ਤਿਆਰੀ ਚੱਲੇ ਹਾਂ Gurudwara Sahib 'ਚ, ਆਪਣੇ ਪਿੰਡ ਵਾਲੇ Gurudwara Sahib ਲਾਗੇ, ਕਿਉਂਕਿ ਸਾਡਾ ਪਾਠ ਧਰਾਇਆ ਹੋਇਆ ਤੇ ਅੱਜ ਭੋਗ ਹੈ ਤੇ ਨਾਲੇ ਅੱਜ Sangrand ਦਾ ਦਿਹਾੜਾ ਹੈ ਤੇ ਘਰ ਦੇ ਸਭ ਚਲੇ ਗਏ ਆ ਤੇ ਆਪਾਂ ਵੀ ਆਪਣਾ ਕੰਮ ਕੁਮ ਨਿਬੇੜ ਕੇ, ਡੰਗਰਾਂ ਵਾਲਾ ਪਾਣੀ ਪੂਣੀ ਡਾਹ ਕੇ, ਉਹਨਾਂ ਨੂੰ ਪੱਠੇ ਧਾਰਾਂ ਧੂਰਾਂ ਕੱਢ ਕੇ ਤੇ ਪਾਣੀ ਡਾਹ ਕੇ, ਤੇ ਹੁਣ ਆਪਾਂ ਚੱਲੇ ਹਾਂ ਤਿਆਰ ਹੋ ਕੇ Gurudwara Sahib. ਤੇ ਅੱਜ ਆਪਾਂ ਬਿਤਾਵਾਂਗੇ Gurudwara Sahib ਟਾਈਮ ਦੋ ਤਿੰਨ ਵਜੇ ਤੱਕ। ਤੇ ਚਲੋ ਚੱਲਦੇ ਹਾਂ ਫਿਰ, ਆਪਾਂ ਸੇਵਾ ਕਰਨੀ ਹੁਣ ਜਾ ਕੇ। ਤੇ ਹੁਣ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਮੈਂ ਡੰਗਰਾਂ ਡੁੰਗਰਾਂ ਦਾ ਕਰਦੇ ਕਰਦੇ ਲੇਟ ਹੀ ਹੋ ਗਿਆ ਥੋੜ੍ਹਾ। ਵੈਸੇ ਅਜੇ ਭੋਗ ਰੁਕ ਕੇ ਪਊਗਾ ਥੋੜ੍ਹਾ, ਤਾਂ ਹੀ ਕਰਕੇ ਬਾਬਾ ਜੀ ਪਾਠ ਨਹੀਂ ਕਰ ਰਹੇ ਅਜੇ। ਤੇ ਚਲੋ ਚੱਲਦੇ ਹਾਂ ਫਿਰ ਆਪਾਂ। ਉਹ ਆਪਣਾ Gurudwara Sahib ਲਾਗੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈ। ਤੇ ਬਾਕੀ ਸਭ ਦੀਦੀ ਆਏ ਸੀ, ਭਾਂਜੇ ਆਏ ਸੀ ਵੱਡੇ ਤੇ ਭਤੀਜੀਆਂ ਆਈਆਂ ਸੀ, ਵੱਡੇ ਵੀਰ ਦੀ ਕੁੜੀਆਂ ਤੇ ਛੋਟੇ ਵੀਰ ਦੀਆਂ ਕੁੜੀਆਂ ਸਭ ਆਏ ਸੀ ਤੇ Gurudwara Sahib 'ਚ ਚਲੇ ਗਏ ਤੇ ਆਪਾਂ ਵੀ ਜਾ ਰਹੇ ਹੁਣ। ਆਏ ਜੀ ਆਪਣਾ Gurudwara Sahib. ਇੱਧਰ ਦੇਖੋ ਖੇਤ ਖਾਲੀ ਹੋ ਚੁੱਕੇ, ਹੁਣ ਗੰਨਾ ਗੁੰਨਾ ਲੱਗ ਰਿਹਾ ਹੈ। ਤੇ ਇੱਧਰ ਘਰ ਇੱਕ ਗੁਆਂਢੀਆਂ ਦਾ ਸਾਡੇ, ਤੇ ਅੱਗੇ ਜੰਗਲ ਹੈ, ਫਿਰ ਖੇਤ ਹੈ ਲੋਕਾਂ ਦੇ। ਜੀ ਤੇ Gurudwara Sahib ਆਪਾਂ ਪਹੁੰਚ ਚੁੱਕੇ ਹਾਂ ਤੇ ਟੇਕਦੇ ਹਾਂ ਸਭ ਤੋਂ ਪਹਿਲਾਂ ਮੱਥਾ। Waheguru ji ਸਭ ਦਾ ਭਲਾ ਕਰਨ, ਇਹੀ ਦੁਆ ਕਰਦੇ ਹਾਂ ਜੀ। ਤੇ ਅਜੇ ਸੰਗਤ ਆ ਰਹੀ ਸੀ, ਅਜੇ ਜ਼ਿਆਦਾ ਆਈ ਨਹੀਂ ਸੀ, ਪਿੰਡ ਦੇ ਹੀ ਆਉਣੇ ਸੀ, ਜ਼ਿਆਦਾ ਵੱਡਾ ਸਾਡਾ ਪਿੰਡ ਨਹੀਂ ਹੈ। ਤੇ ਅਜੇ ਪਾਠ ਦਾ ਭੋਗ ਵਗੈਰਾ ਅਜੇ ਨਹੀਂ ਪੈਣਾ, ਕਹਿੰਦੇ ਬਾਰਾਂ ਕੁ ਵਜੇ ਪਊਗਾ। ਤੇ ਮੱਥਾ ਟੇਕ ਕੇ ਥੋੜ੍ਹਾ ਚਿਰ ਅੰਦਰ ਬਹਿ ਕੇ ਤੇ ਆਪਾਂ ਇੱਧਰ ਚਾਹ ਛਕਣ ਆ ਗਏ ਸੀ। ਤੇ ਚਾਹ ਦੇ ਨਾਲ ਮਟਰੀ ਹੈ ਤੇ ਮੈਂ ਕਿਹਾ ਚਲੋ ਆਪਾਂ ਛਕ ਲੈਂਦੇ ਹਾਂ, ਫਿਰ ਜਿਹੜੀ ਵੀ ਸੰਗਤ ਆਊਗੀ, ਜੋ ਵੀ ਆਉਣਗੇ, ਉਹ ਉਹਨਾਂ ਨੂੰ ਆਪਾਂ ਛਕਾਈ ਜਾਵਾਂਗੇ। ਤੇ ਭਾਂਜੇ ਹੁਣੀ, ਸਤਵਿੰਦਰ ਸਭ ਵਰਤਾਉਂਦੇ ਸੀ। ਤੇ ਹੁਣ ਹੌਲੀ ਹੌਲੀ ਆ ਰਹੇ ਫੁੱਫੜ ਜੀ ਤੇ ਮੇਰੇ ਡੈਡੀ ਜੀ ਤੇ ਇੱਕ ਹੋਰ ਅੰਕਲ ਬੈਠੇ ਨੇ, ਚਾਹ ਛਕ ਰਹੇ ਨੇ ਇੱਥੇ। ਤੇ ਆਪਾਂ ਵੀ ਚਾਹ ਪੀ ਕੇ ਫਿਰ ਕਰਦੇ ਹਾਂ ਸੇਵਾ। ਤੇ ਹੁਣ ਟਾਈਮ ਹੋ ਚੁੱਕਾ ਹੈ ਬਾਰਾਂ ਕੁ ਵਜੇ ਦਾ ਤੇ ਇੱਧਰ ਪਾਠ ਹੋ ਰਿਹਾ ਏ ਤੇ ਸਾਰੇ ਬੈਠੇ ਸੰਗਤ, ਕੁਛ ਅੰਦਰ ਕੁਛ ਬਾਹਰ। ਤੇ ਆਪਾਂ ਵੀ ਇੱਥੇ ਆ ਗਏ ਸੀ ਅਰਦਾਸ ਦੇ ਟਾਈਮ ਸ਼ਾਮਿਲ ਹੋਣ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਤੇ ਪਾਠ ਦਾ ਭੋਗ ਪੈ ਗਿਆ ਸੀ ਤੇ ਆਪਾਂ ਸਾਰੀ ਪਿੰਡ ਦੀ ਸੰਗਤ ਨੂੰ ਪ੍ਰਸ਼ਾਦਾ ਵਗੈਰਾ ਛਕਾ ਦਿੱਤਾ ਏ। ਤੇ ਨਾਲ ਭਾਂਜੇ ਹੋਣੀ ਸੀ, ਸਤਵਿੰਦਰ ਹੋਣੀ ਲੱਗੇ ਸੀ ਪ੍ਰਸ਼ਾਦਾ ਛਕਾਉਣ, ਸੇਵਾ ਕਰਨ, ਤੇ ਉਹਨਾਂ ਨੇ ਛਕ ਲਿਆ ਏ ਸਭ ਨੇ। ਤੇ ਹੁਣ ਲਾਸਟ 'ਚ ਮੇਰੀ ਵਾਰੀ ਹੈ। ਤੇ Langar ਵਿੱਚ ਬਣਿਆ ਏ ਮਟਰ ਪਨੀਰ, ਦਾਲ, ਬੂੰਦੀ ਵਾਲਾ ਦਹੀਂ ਤੇ ਮਿੱਠੇ ਚੌਲ ਤੇ ਪ੍ਰਸ਼ਾਦਾ। ਚਲੋ ਜੀ ਆਪਾਂ ਵੀ ਛਕ ਲਈਏ ਹੁਣ ਪ੍ਰਸ਼ਾਦਾ। ਤੇ ਮੈਂ ਕੋਈ ਜ਼ਿਆਦਾ ਵੀਡੀਓਜ਼ ਵਗੈਰਾ ਨਹੀਂ ਬਣਾ ਪਾਇਆ ਸੀ ਕਿਉਂਕਿ ਸੇਵਾ ਕਰਨ ਲੱਗਿਆ ਸੀ ਤੇ ਤਾਂ ਕਰਕੇ ਬਿਜੀ ਸੀ। ਤੇ ਇੱਥੇ ਪ੍ਰਸ਼ਾਦਾ ਛਕਾ ਕੇ ਤੇ ਮੈਂ ਇੱਥੇ ਅੰਦਰ ਨਾ ਆਪਣੇ ਪਿੰਡ ਦੇ ਛੋਟੇ ਬੱਚਿਆਂ ਨਾਲ ਥੋੜ੍ਹਾ ਜਿਹਾ ਮਸਤੀ ਕਰਨ ਲੱਗ ਗਿਆ ਸੀ, ਕਿਉਂਕਿ ਮੈਨੂੰ ਬੱਚੇ ਬਹੁਤ ਜ਼ਿਆਦਾ ਪਸੰਦ ਨੇ, ਤਾਂ ਹੀ ਕਰਕੇ ਮੈਂ ਚਾਹ ਪੀ ਰਿਹਾ ਸੀ ਨਾਲੇ, ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਆਪਣਾ ਆਪਣਾ ਨਾਮ ਦੱਸੋ।
ਨਾਮ ਹਰਕਰਨ, ਨਾਮ ਮਨਰਾਜ, ਅਵਲੀਨ।
ਅੱਗੇ ਜੀ।
ਕੁਝ ਬੋਲੋ।
ਤੇਰੇ ਮੈਨੂੰ ਨੀ ਤੇ ਬੱਚੇ ਬੇ ਨਾ ਮੈਨੂੰ ਨੀ।
ਹਾਂ, ਖਰੀ ਚੱਲਦੀ।
Two, one, two.
ਆ ਦੋਨੋਂ ਭੈਣ ਭਰਾ ਆ ਬਰੀਨ ਐਂਡ ਆ ਨਾਮ ਕੀ and Harkaran.
Abrin Harkaran Maaj Maraj Teach.
ਹਾਂ, ਤੇ ਉਧਰ Manraj. ਚੰਗਾ, ਬਾਏ ਬਾਏ।
Bye.
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਖੇਤ ਦੀ ਵਾਹੀ ਹੋ ਰਹੀ ਹੈ ਤੇ ਉਹ ਗਾਂਹ ਜੰਗਲ ਹੈ। ਤੇ ਹੁਣ ਆਪਾਂ ਨਾ ਸਭ ਪ੍ਰਸ਼ਾਦਾ ਛਕਾ ਦਿੱਤਾ ਸੀ ਸਭ ਨੂੰ, ਤੇ ਬਾਕੀ ਜਿਹੜੀ ਕੋਈ ਲੇਬਰ ਵਗੈਰਾ ਆ ਰਹੀ ਸੀ ਤੇ ਉਹਨਾਂ ਨੂੰ ਮੈਂ ਛਕਾ ਰਿਹਾ ਸੀ। ਤੇ ਇੱਧਰ ਦੋ ਛੋਟੇ ਬੱਚੇ ਆਏ ਸੀ ਤੇ ਇਹਨਾਂ ਨੂੰ ਆਪਾਂ ਛਕਾ ਰਹੇ ਹਾਂ ਪ੍ਰਸ਼ਾਦਾ ਜੀ। ਬਾਕੀ ਸਭ ਚਲੇ ਗਏ ਸੀ, ਬਸ ਥੋੜ੍ਹੀ ਬਹੁਤੀਆਂ ਮਾਈਆਂ ਬੀਬੀਆਂ ਸੀ, ਉਹ ਭਾਂਡੇ ਭੁੰਡੇ ਸਾਫ਼ ਕਰ ਰਹੀਆਂ ਸੀ ਤੇ ਆਪਾਂ ਵੀ ਚੱਲਦੇ ਹਾਂ ਘਰ ਬਸ। ਹਾਂਜੀ, ਤੇ ਹੁਣ ਆਪਾਂ Gurudwara Sahib ਤੋਂ ਘਰੇ ਵਾਪਸ ਜਾ ਰਹੇ ਹਾਂ। ਹੁਣ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ, ਬਹੁਤ ਲੇਟ ਹੋ ਗਿਆ। ਪੱਠੇ ਪੁੱਠੇ ਪਾਣੇ ਜਾ ਕੇ, ਤੇ ਕਿਉਂਕਿ ਫਿਰ ਸ- ਕੋਈ ਨਾ ਕੋਈ ਸੰਗਤ ਜਿਵੇਂ ਆ ਆ ਜਾਂਦੀ ਹੈ, ਚਾਹੇ ਲੇਬਰ ਵਾਲੇ ਕੋਈ ਆ ਜਾਂਦਾ, ਫਿਰ ਉਹਨਾਂ ਨੂੰ ਛਕਾਉਣਾ ਪੈਂਦਾ। ਤੇ ਆਪਣੀ ਡਿਊਟੀ ਹੀ Langar ਪਾਣੀ ਛਕਾਉਣ ਦੀ, ਤੇ ਲਾਸਟ 'ਚ ਮੈਂ ਵੀ ਛਕਿਆ ਸਾਰਿਆਂ ਨੂੰ ਛਕਾ ਕੇ। ਤੇ ਬਾਕੀ ਸਭ ਹੁਣ ਚਲੇ ਗਏ ਘਰੇ, ਭੂਆ ਜੀ ਹੋਣੀ, ਬਾਕੀ ਥੋੜ੍ਹੇ ਬਹੁਤੇ ਘਰ ਦੇ ਉੱਥੇ ਆ, ਸੇਵਾ ਸੁਵਾ ਕਰ ਰਹੇ, ਭਾਂਡੇ ਭੁੰਡੇ ਦੀ ਸਫਾਈ ਕਰਕੇ ਆਉਣਗੀਆਂ। ਤੇ ਇਸ ਪਿੰਡ ਦੇ ਥੋੜ੍ਹੇ ਜਿਹੀ ਜ਼ਿਆਦਾ ਸੰਗਤ ਨਹੀਂ ਹੁੰਦੀ ਸਾਡੇ, ਥੋੜ੍ਹਾ ਛੋਟਾ ਪਿੰਡ ਹੈ ਤੇ ਪਿੰਡ ਵਾਲੇ ਹੁੰਦੇ ਜ਼ਿਆਦਾ, ਤੇ ਚਲੇ ਗਏ ਸਭ। ਤੇ ਹੁਣ ਆਪਾਂ ਯਾਰ ਜਾ ਕੇ ਛੇਤੀ ਛੇਤੀ ਪੱਠੇ ਪੁੱਠੇ ਕੁਤਰਨੇ ਆ। ਬਰਸੀਨ ਥੋੜ੍ਹਾ ਜਿਹਾ ਵੱਢਿਆ ਸੀ ਮੈਂ ਸਵੇਰੇ, ਉਹਨਾਂ ਕੁ ਪਾਉਣਾ ਤੇ ਫਿਰ ਹੋਰ ਵੱਢ ਲੂੰਗਾ। ਹੁਣ ਬਸ ਛੇਤੀ ਛੇਤੀ ਜਾ ਕੇ ਕੰਮ ਕਾਰ ਕਰਨੇ ਪੈਣੇ ਆ ਡੰਗਰਾਂ ਡੁੰਗਰਾਂ ਵਾਲੇ। ਤੇ ਵੱਡੀ ਦੀਦੀ ਆਈ ਸੀ, ਭਾਂਜੇ ਆਏ ਸੀ ਦੋਨੋਂ ਵੱਡੇ, ਉਹ ਵੀ ਚਲੇ ਗਏ। ਤੇ ਵੱਡੇ ਵੀਰ ਜੀ, ਭਾਬੀ ਜੀ, ਉਹਨਾਂ ਦੀ ਗੁੜੀਆ ਤੇ ਸਭ ਚਲੇ ਗਏ ਆਪੋ ਆਪਣੇ ਘਰੇ। ਵਧੀਆ ਪ੍ਰੋਗਰਾਮ ਨਿਬੜ ਗਿਆ। ਡੰਗਰ ਵੀ ਡਿੰਗਣ ਦੇ ਵਿਚਾਰੇ ਖਲੋਤੇ ਨੇ। ਤੇ ਘਰੇ ਆ ਗਿਆ ਮੈਂ, ਤੇ ਸਭ ਤੋਂ ਪਹਿਲਾਂ ਮੈਂ ਕਿਹਾ ਕੁੱਤੇ ਵਿਚਾਰੇ ਭੁੱਖੇ ਦੋਨੋਂ, ਅੱਜ ਘਰੇ ਰੋਟੀ ਨਹੀਂ ਬਣੀ ਨਾ। ਸਵੇਰੇ ਇੱਕ ਵਾਰੀ ਦੁੱਧ ਪਾ ਗਿਆ ਸੀ ਮੈਂ, ਤੇ ਥੋੜ੍ਹਾ ਮੈਂ ਕਿਹਾ ਹੁਣ ਵੀ ਪਾ ਦਾਂ, ਤੇ ਫਿਰ ਇਹਨੂੰ ਥੋੜ੍ਹੀ ਥੋੜ੍ਹੀ ਰੋਟੀ ਪਾ ਦਾਂਗੇ ਬਾਅਦ ਚੋਂ। ਤੇ ਆਹ ਦੁੱਧ ਮੈਂ ਕਰ ਲੈਂਦਾ ਇੰਡਕਸ਼ਨ 'ਤੇ ਗਰਮ, ਛੋਟੇ ਨੂੰ ਪਾ ਦਾਂ, ਤੇ ਵੱਡਾ ਤੇ ਉੱਥੇ ਹੀ ਚ- ਗਿਆ ਤੇ ਉੱਥੇ ਪਾਤੀ ਰੋਟੀ ਉਹਨੂੰ। ਮੈਂ ਕਿਹਾ ਛੋਟੇ ਨੂੰ ਭੁੱਖ ਲੱਗੀ ਹੋਣੀ ਵਿਚਾਰੇ ਨੂੰ, ਵੇਖਣ ਦਿਆ ਇਹ ਲੱਭਦਾ ਹੋਣਾ ਵੀ ਕਿੱਥੇ ਚਲੇ ਗਿਆ। ਵੈਸੇ ਸਵੇਰੇ ਪਾ ਕੇ ਗਿਆ ਸੀ ਦੁੱਧ, ਤੇ ਫੇਰ ਇੱਕ ਵਾਰੀ ਪਾ ਦਿੰਨੇ ਆ। ਤੇ ਵੱਡਾ ਤੇ ਚਲੋ ਉੱਥੇ ਹੀ, ਉੱਥੋਂ ਪਾਤੀ ਇਹਨੂੰ। ਆਹ ਵੇਖੋ ਵਿਚਾਰਾ ਰੋਮੋ, ਭੁੱਖੀ ਲੱਗੀ ਸੀ ਮੇਰੇ ਬੱਚੇ ਨੂੰ, ਭੁੱਖੀ ਲੱਗੀ ਸੀ। ਟੋਮੀ ਚੱਲ ਤੂੰ ਕਦੇ ਆ। ਇਹ ਨਹੀਂ ਘਰੋਂ ਬਾਹਰ ਜਾਂਦਾ ਵੈਸੇ, ਉਹ ਗੁਰਦੁਆਰੇ ਤੱਕ ਜਿੱਥੇ ਵੀ ਚੱਲ ਜਾਂਦਾ, ਇਹ ਵਿਚਾਰਾ ਨਹੀਂ ਜਾਂਦਾ। ਇਹ ਘਰੇ ਹੀ ਇਹਦੀ ਡਿਊਟੀ, ਬਾਕੀ ਸਭ ਘਰੇ ਘਰੋਂ ਗਏ ਸੀ Gurudwara Sahib 'ਚ। ਤੇ ਮੇਰੇ ਡੈਡੀ ਜੀ ਆ ਗਏ ਛੇਤੀ ਪਰ Langar ਛਕ ਕੇ। ਤੇ ਸਾਡਾ ਅੱਜ ਪਾਠ ਤੇ Langar ਪਾਣੀ ਸੀ ਜਿਵੇਂ।
ਆਵੇ ਸਿਆਣਾ ਬੱਚਾ ਬਣ ਕੇ ਬੈਠਾ ਹੈ। ਇਹਦੀ ਕੌਲੀ 'ਚ ਪਾਊਂਗਾ ਗਰਮ ਕਰਕੇ। ਤੇ ਯਾਰ ਟਾਈਮ ਬਹੁਤ ਜ਼ਿਆਦਾ ਹੋ ਗਿਆ, ਮੈਂ ਦਵਾ ਦਵਾ ਹੁਣ ਆਪਣੇ ਪੱਠਿਆਂ ਪੁੱਠਿਆਂ ਦਾ ਕੰਮ ਨਿਬੇੜ ਲਾ, ਵੱਢਣੇ ਪੈਣੇ ਅੱਜ, ਹੁਣ ਫੇਰ ਰੇਲ ਬਣੂਗੀ। ਇੱਕ ਵਾਰ ਚਲੋ ਮੈਂ ਵਧੀਆ ਕੀਤਾ, ਵੱਢ ਗਿਆ ਸੀ ਸਵੇਰੇ ਹੀ ਧਾਰਾਂ ਧੂਰਾਂ ਕੱਢਣ ਤੋਂ ਬਾਅਦ। ਫਿਰ ਮੈਂ ਕਿਹਾ ਚਲੋ ਛੇਤੀ, ਫੁੱਫੜ ਜੀ ਹੁਣੀ ਕਹਿ ਰਹੇ ਸੀ ਸਾਰੇ ਵੀ ਟਾਈਮ ਨਾਲ ਜਾ ਕੇ ਜਿਹੜੇ ਵੀ ਸੰਗਤ ਆਊਗੀ ਉਹਨਾਂ ਨੂੰ ਚਾਹ ਪਾਣੀ ਦਾ ਜਿਵੇਂ ਪੁੱਛਦੇ ਰਹੋ, Langar ਪਾਣੀ ਦੀ ਸੇਵਾ ਸਭ। ਤੇ ਵ- ਵਧੀਆ ਨਿਬੜ ਗਿਆ ਆਪਣਾ ਪਾਠ, ਵਧੀਆ ਹੋ ਗਿਆ ਸਭ ਕੁਛ ਪ੍ਰੋਗਰਾਮ। ਚਲੋ ਰੋਮਾ, ਬਸ ਥੋੜ੍ਹੀ ਦੇਰ। ਚਲੋ ਇੰਨਾ ਇਹਨੂੰ ਪਾ ਦਾਂਗੇ, ਰਾਤ ਨੂੰ ਫੇਰ ਪਾ ਦਾਂਗੇ ਸ਼ਾਮ ਨੂੰ। ਥੋੜ੍ਹਾ ਵੱਡੇ ਨੂੰ ਵੀ ਪਾ ਦੇਣਾ। ਹਟ, ਤੂੰ ਪੀ ਲਾ ਪਹਿਲੇ ਬਹੂ, ਤੈਨੂੰ ਵੀ ਪਾ ਦੇਣਾ। ਪਤਾ ਨਹੀਂ ਰੋਟੀ ਨੇ ਰੱਜ ਕੇ ਖਾਧੀ ਕਿ ਨਹੀਂ ਵੱਡੇ ਨੇ, ਥੋੜ੍ਹਾ ਪਾ ਦੇਣਾ ਵਿਚਾਰੇ ਨੂੰ। ਅੱਜ ਫੇਰ ਜਾ ਰਹੀ ਆਪਣੀ ਕੰਪੈਨ ਜੀ, ਉਹ ਅੱਗੇ ਜਾ ਰਹੀ ਕਿਤੇ। ਕੱਲ੍ਹ ਵੀ ਆਈ ਸੀ ਇੱਧਰ ਗੁਆਂਢੀਆਂ ਦੇ, ਅੱਜ ਅੱਗੇ ਜਾ ਰਹੀ ਆ। ਦੇਖੋ ਜੀ ਕਿੱਡੀ ਵੱਡੀ ਉੱਡਦੀ ਜਾ ਰਹੀ। ਚੱਲ ਪਾ ਰਿਹਾ ਪੱਠੇ ਤੇ ਮੈਂ ਕੁਤਰ ਲਏ ਸੀ ਬਰਸੀਨ ਥੋੜ੍ਹਾ ਜਿਹੜਾ ਪਿਆ ਸੀ, ਮੈਂ ਕਿਹਾ ਓਨਾ ਚਿਰ ਇੰਨੇ ਪਾ ਕੇ ਡੰਗਰਾਂ ਨੂੰ ਬੰਨਾਂ ਵਿਚਾਰਿਆਂ ਨੂੰ, ਤੇ ਬਾਕੀ ਫੇਰ ਵੱਢਣੇ ਪੈਣਾ ਅੱਜ ਬਹੁਤ ਜ਼ਿਆਦਾ ਸਵੇਰ ਵਾਸਤੇ ਵੀ। ਹਾਂਜੀ, ਤੇ ਹੁਣ ਛੇ ਵੱਜਣ ਵਾਲੇ ਯਾਰ। ਉਹ ਨਾ ਮੈਨੂੰ ਜਾਣਾ ਪੈ ਗਿਆ ਆਪਣੇ ਅੱਡੇ 'ਤੇ ਮਹਿੰਗਾ ਪਰ ਛੱਡਣ ਛੋਟੇ ਵੀਰ ਦੀਆਂ, ਜਿਹੜਾ ਤੁਹਾਨੂੰ ਦੱਸਿਆ ਸੀ ਖਤਮ ਹੋ ਗਿਆ ਫੁੱਫੜ ਜੀ ਦਾ ਬੇਟਾ, ਉਹਨਾਂ ਦੀਆਂ ਗੁੜੀਆਂ ਵੀ ਰਾਤ ਆਈਆਂ ਸੀ ਨਾ ਸਾਡੇ ਇੱਥੇ, ਨਾਨੀ ਕੋਲ ਰਹਿੰਦੀਆਂ ਆਪਣੇ ਨਾਨੀ ਅਤੇ ਮਾਮੇ ਕੋਲ, ਅਤੇ ਉਹ ਪਾਠ ਕਰਕੇ ਉਹ ਵੀ ਆ ਗਈਆਂ ਸੀ ਰਾਤ। ਉਹ ਜਿਹੜੀ ਵੱਡੀ ਗੁੜੀਆ ਸੀ ਉਹ ਉਹਨੂੰ ਬੁਖਾਰ ਹੋ ਗਿਆ ਇੱਕਦਮ, ਖੰਘ ਜਿਹੀ ਸੀ ਪਹਿਲੇ ਦੀ, ਅਤੇ ਛੋਟੀ ਨੂੰ ਵੀ ਕੱਲ੍ਹ ਹੈਗਾ ਸੀ ਥੋੜ੍ਹਾ, ਦਵਾਈ ਲੈ ਕੇ ਆਈ ਸੀ, ਅਤੇ ਉਹਨੂੰ ਫਿਰ ਇੱਕਦਮ ਮੈਂ ਛੱਡਣ ਚਲੇ ਗਿਆ ਕਿਉਂਕਿ ਘਰੇ ਹੈ ਨਹੀਂ ਕੋਈ ਮੋਟਰਸਾਈਕਲ ਵਗੈਰਾ। ਫੁੱਫੜ ਜੀ ਹੁਣੀ ਖੇਤ 'ਚ ਗਏ ਸੀ, ਸਤਵਿੰਦਰ ਵੀ, ਅਤੇ ਫਿਰ ਦਵਾਈ ਵੀਰ ਜੀ ਦਵਾ ਦੇਣਗੇ, ਦੁਕਾਨ 'ਤੇ ਛੱਡ ਆਇਆ ਅਤੇ ਉਹ ਬਾਅਦ 'ਚੋਂ ਉਹਨਾਂ ਦੀ ਨਾਨੀ ਕੋਲ ਛੱਡ ਦੇਣਗੇ। ਅਤੇ ਮੈਨੂੰ ਵਿੱਚ ਜਾਣਾ ਪੈ ਗਿਆ ਅਤੇ ਮੇਰਾ ਪੱਠਿਆਂ ਦਾ ਕੰਮ ਉੱਥੇ ਦਾ ਉੱਥੇ ਰੁਕ ਗਿਆ। ਮੈਂ ਅਜੇ ਪਾ ਦਿੱਤੇ ਸੀ ਥੋੜ੍ਹੇ ਜਿਹੇ, ਬਾਕੀ ਵੱਢਣੇ ਅਜੇ, ਅਤੇ ਹੁਣ ਛੇਤੀ ਛੇਤੀ ਵੱਢਦਾ ਯਾਰ ਜਾ ਕੇ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਘਰੇ ਆ ਗਿਆ ਬਸ ਮੈਂ, ਉਹ ਗੁਆਂਢੀਆਂ ਦਾ ਮੋਟਰਸਾਈਕਲ ਲੈ ਗਿਆ ਸੀ ਨਾ, ਫਿਰ ਆਪਣਾ ਘਰੇ ਨਹੀਂ ਸੀ, ਉਹੀ ਛੱਡਣ ਗਿਆ ਸੀ ਹੁਣ ਮੋਟਰਸਾਈਕਲ। ਅੱਜ ਤਾਂ ਮੈਨੂੰ ਵੀ ਥੋੜ੍ਹਾ ਲੱਗ ਰਿਹਾ ਇਹ ਥਕਾਵਟ ਥਕਾਵਟ ਜਿਹੀ ਮਹਿਸੂਸ ਹੋ ਰਹੀ ਹੈ, ਅਤੇ ਹਵਾ ਜਿਹੀ ਚੱਲਦੀ ਰਹਿੰਦੀ ਨਾ ਤਾਂ ਕਰਕੇ। ਅਤੇ ਫਿਰ ਆਪਾਂ ਆ ਚੁੱਕੇ ਹਾਂ ਘਰੇ।
ਤੇ ਮੈਂ ਛੇਤੀ ਛੇਤੀ ਛੱਡ ਕੇ ਆਇਆ ਕੁੜੀਆਂ ਨੂੰ ਦੋਨਾਂ ਨੂੰ, ਤੇ ਉਹ ਫਿਰ ਵੀਰ ਜੀ ਦਵਾਈ ਦਵਾ ਕੇ ਨਾਨੀ ਕੋਲ ਛੱਡ ਜਾਣਗੇ ਉਹਦੀ ਕੋਲ, ਕਿਉਂਕਿ ਸਾਡੇ ਖਰਾਦ ਦੀ ਦੁਕਾਨ ਹੈ ਨਾ ਵੀਰ ਜੀ ਦੀ, ਤੇ ਉਹਨਾਂ ਨੂੰ ਭੇ ਛੱਡ ਕੇ ਤੇ ਮੈਂ ਉਤਾਰ ਕੇ ਉਹਨਾਂ ਨੂੰ ਆ ਗਿਆ, ਤੇ ਵੀਰ ਜੀ ਉਹਨਾਂ ਨੂੰ ਛੋਟੀ ਵੱਡੀ ਨੂੰ ਦਵਾਈ ਦਵਾਉਣ ਚਲੇ ਗਏ ਸੀ। ਤੇ ਫਿਰ ਮੈਂ ਛੇਤੀ ਛੇਤੀ ਆ ਗਿਆ, ਮੈਂ ਕਿਹਾ ਮੋਟਰਸਾਈਕਲ ਲੈ ਕੇ ਆਇਆ ਕਿਸੇ ਦਾ, ਤੇ ਨਾਲੇ ਮੈਂ ਕੰਮ ਕਰਨੇ ਸੀ। ਤੇ ਚਲੋ ਫਿਰ ਇਸ ਦੇ ਨਾਲ ਹੀ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।